ਆਪਾਂ ਏਰੇ ਦੇਖੋ, ਸ਼ਕਲ ਦੇਖੋ ਕਿਵੇਂ ਦੀ ਹੋ ਰਹੀ ਹੈ ਆਪਣੀ। ਉਹ ਦੇਖੋ, ਵਾਲੀ ਵੀ ਰੁੱਕ ਕੇ ਲੱਗ ਰਿਹਾ ਮਾਰਨ। ਆ ਚਾਹ ਪੀ ਲੋ, ਚਾਹ। ਆਇਓ, ਚਾਹ ਬਣ ਗਈ। ਇੱਧਰ ਦੇਖੋ, ਚਾਚਾ ਸਿੰਘ ਜਰਦਾ ਲਾ ਰਿਹਾ ਹੈਗੇ। ਲੋ ਜੀ, ਅਸੀਂ ਜਾ ਰਹੇ ਹੁਣ ਮੰਡੀ ਦੇ ਵਿੱਚ। ਸਵੇਰ ਦੇ 9 ਵੱਜ ਗਏ, ਸਾਰੇ ਜਣੇ 8 ਵਜੇ ਪਹੁੰਚਦੇ ਹੈਗੇ। ਹੁਣ ਆਪਾਂ ਜਾ ਰਹੇ ਹਾਂ 9 ਵਜੇ। ਹੁਣ ਦੇਖਦੇ ਆ ਮੰਡੀ ਦੇ ਵਿੱਚ ਮੁੰਡੇ ਕੀ ਕਰ ਰਹੇ ਹੈਗੇ। ਚੱਲਦੇ ਆ ਆਪਾਂ ਮੰਡੀ ਦੇ ਵਿੱਚ। ਲੋ ਜੀ, ਆਪਾਂ ਪਹੁੰਚ ਗਏ ਮੰਡੀ ਦੇ ਵਿੱਚ। ਆਪਣੇ ਵਾਲੇ ਬੰਦੇ ਆ, ਉਹ ਦੇਖੋ, ਉਹ ਰਹੇ ਪੱਖੇ ਲਵੇ। ਪੱਖੇ ਲਵੇ ਆ ਕੇ ਮੁੰਡੇ ਪਹਿਲੀ ਕੰਮ ਕਰਨ ਲੱਗ ਰਹੇ ਹੈਗੇ। ਆਪਾਂ ਪਹੁੰਚਾਂਗੇ ਲੇਟ ਆ, 9 ਵਜੇ। ਦੋ ਢੇਰੀਆਂ ਆਏ ਨੇਗੇ ਆਪਣੀਆਂ। ਦੇਖੋ, ਇਹ ਰਿਹਾ ਆਪਣਾ ਤੰਬੂ ਕਹਿੰਦੇ। ਇਹ ਤੰਬੂ ਆਪਾਂ ਨੇ ਕੱਲ ਲਾਤਾ ਸੀਗਾ। ਇਹ ਦੇਖੋ, ਉਹ ਆ ਗਈ ਗੱਡੀ। ਗੱਡੀਆਂ ਆਪਣੇ ਐਤਕੀ ਭਰਨੀਆਂ ਨਹੀਂ ਹੈਗੀਆਂ। ਅਰੇ ਆਪਣਾ ਤੰਬੂ, ਇਹ ਆਪਣੀ ਬੈਠਣ ਦੀ ਜਗ੍ਹਾ। ਇਹ ਦੇਖੋ। ਹਾਂ ਜੀ, ਆਪਾਂ ਰਕਸ਼ਾ ਕੱਲ ਭੁੱਲ ਗਏ। ਕਿੱਧਰ ਗਿਆ ਆਪਣਾ ਰਕਸ਼ਾ? ਇਹ ਖੜਿਆ ਰਕਸ਼ਾ। ਰਕਸ਼ਾ ਆਪਾਂ ਰਾਤ ਨੂੰ ਭੁੱਲ ਗਏ, ਲੈ ਜਾਣਾ ਭੁੱਲ ਗਏ ਆਪਾਂ। ਹੈਨਾ, ਸੰਗਰੂਰ ਤੋਂ ਚੱਕ ਕੇ ਲੈ ਕੇ ਗਿਆ ਕੋਈ। ਉਹ ਦੇਖੋ, ਆਪਣੇ ਵਾਲੇ ਬੰਦੇ ਲੱਗ ਰਹੇ, ਉਹ ਲੱਗ ਰਹੇ ਪੱਖੇ ਨਾਲ ਛੇੜਖਾਨੀ ਕਰਨ। ਆ ਦੇਖੋ, ਗੱਡੀ ਵਾਲਾ ਪਤਾ ਨਹੀਂ ਕੀ ਕਹਿ ਰਿਹਾ ਆਪਾਂ ਨੂੰ, ਪਤਾ ਨਹੀਂ ਕੀ ਕਹਿ ਰਿਹਾ ਯਾਰ, ਕੀ ਕਹਿ ਰਹੇ ਨੇ? ਟੱਪ ਜੇਗੀ, ਟੱਪ ਜੇਗੀ ਕਹਿੰਦੇ, ਟੱਪ ਜੇਗੀ। ਹੁਣ ਆਪਾਂ ਦੇਖਾਂ ਠੇਕੇਦਾਰ ਆਪਾਂ ਨੂੰ ਕੀ ਕਹੇਗਾ, ਗਾਲਾਂ ਦੇਗਾ ਵੀ ਛੇਤੀ ਆ ਜਾਇਆ ਕਰੋ। ਚੱਲਦੇ ਆਪਾਂ, ਮਿਲ ਕੇ ਆਉਂਦੇ ਹਾਂ ਉਹਨਾਂ ਨੂੰ। ਚਲੋ, ਉਹ ਦੇਖੋ।
6 ਸਾਲ, 6 ਮਹੀਨੇ में ਲੋੜ ਪੜੇਗੀ ਕਿਤੇ। ਹੈਂ? ਫਿਰ ਤਾਂ ਅੱਗੇ ਸਾਉਣੀ ਵੀ ਕੰਮ ਆ ਗਈ ਹੈ। ਮੜਾ ਰਿਸ਼ਤਾ ਪੜਦੇ ਹੋਰ ਮਾਰ ਦੇ। ਮਾਰ ਦੇ ਜੀ, ਮਾਰ ਦੇ।
ਟੁੱਟ ਨਾ ਜਾਵੇ ਇੱਕ ਵਾਰ ਹੋਰ। ਆ ਗਈਆਂ ਟਰਾਲੀਆਂ, ਹੁਣ ਜ਼ੋਰ ਪਊਗਾ ਮੰਡੀ ਦਾ ਕਹਿੰਦੇ। ਲੋ ਜੀ, ਆਪਾਂ ਹੁਣ ਚੱਲਾਂਗੇ ਘਰ ਰੋਟੀ ਖਾਣ। ਕੱਲੇ ਹੀ ਆ ਰਹੇ ਹਾਂ, ਇੱਕ ਮੁੰਡਾ ਜਿਹੜਾ ਨਾਲ ਸੀਗਾ ਮੇਰੇ, ਉਹ ਘਰੇ ਭੱਜ ਗਿਆ, ਪਹਿਲਾਂ ਹੀ ਭੱਜ ਗਿਆ ਉਹ।
ਲੋ ਜੀ, ਉਹ ਰਹੀ ਸਾਹਮਣੇ ਦੁਕਾਨ। ਆਪਾਂ ਦੁਕਾਨ ਤੋਂ ਵਾਹਿਆਂ ਲੈ ਕੇ ਆਉਂਦੇ ਹਾਂ, ਜਿਸ ਦੇ ਨਾਲ ਆਪਣੇ ਕੰਡ ਨਹੀਂ ਲੜਨੀ।
ਆਪਣੇ ਲੈ ਲਈਏ ਵਾਹਾਂ। ਦੇਖੋ, ਕੰਡ ਬਹੁਤ ਲੜਦੀ ਹੈਗੀ ਵਾਹਾਂ ਤੇ। ਹੁਣ ਆਪਾਂ ਇਹ ਪਾਇਆ ਕਰਾਂਗੇ, ਕੰਡ ਨਹੀਂ ਲੜਨੀ ਹੈਗੀ ਆਪਣੇ। ਲੋ ਜੀ, ਆਪਾਂ ਘਰੇ ਆ ਗਏ। ਹੁਣ ਆਪਾਂ ਰੋਟੀ ਪਾਣੀ ਖਾ ਕੇ ਜਾਂਦੇ ਹਾਂ ਛੇਤੀ ਛੇਤੀ ਵਾਪਸ। ਲੋ ਜੀ, ਆਪਾਂ ਨੇ ਪਾ ਲਈਆਂ ਵਾਹਾਂ, ਹੁਣ ਆਪਣੇ ਲੜਨੀ ਨਹੀਂ ਹੈਗੀ ਕੰਡ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਮੰਡੀ ਦੇ ਵਿੱਚ। ਹੋਰ ਜੀ ਸਾਹਮਣੇ ਮੰਡੀ, ਆਪਣੇ ਨਾਲ ਦੇ ਮੁੰਡੇ ਦਿਸ ਹੀ ਨਹੀਂ ਰਹੇ ਕਿਧਰੇ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿੱਧਰ ਬੈਠੇ ਹੈਗੇ।
ਲੋ ਜੀ, ਕਹਿੰਦੇ ਹੁਣ ਪੱਖਾ ਲਾਵਾਂਗੇ ਆਪਾਂ। ਹੁਣ ਦੇਖਿਓ, ਤੁਹਾਨੂੰ ਦਿਖਾਵਾਂ ਕਿਵੇਂ ਲੱਗਦਾ ਪੱਖਾ।
ਲੋ ਜੀ, ਹੁਣ ਆਪਾਂ ਪੱਖਾ ਲਾਵਾਂਗੇ ਤੇ ਆਪਾਂ ਪੀਪੇ ਚੱਕ ਲਏ ਤੇ ਉਹ ਜਾ ਰਿਹਾ ਮੁੰਡਾ ਤਾਰ ਲਾਣ। ਹੁਣ ਆਪਾਂ ਤਾਰ ਲਾ ਦੂਗਾ ਮੁੰਡਾ ਤੇ ਪੱਖਾ ਚੱਲ ਪਊਗਾ।
ਲੋ ਜੀ, ਕੰਮ ਹੋ ਗਿਆ ਸਟਾਰਟ। ਹੁਣ ਆਪਾਂ ਲੱਗ ਰਹੇ ਇਹਦੇ ਵਿੱਚ ਪੀਪੇ ਪਾਉਣ ਤੇ ਸਾਰਾ ਜਿਹੜਾ ਫੂਸ ਹੋਊਗਾ ਇਹਦਾ, ਉਹ ਸਾਰਾ ਪਿੱਛੇ ਆ ਜਾਊਗਾ ਤੇ ਜਿਹੜੀ ਓਨਲੀ ਜੀਰੀ ਹੋਊਗੀ, ਉਹ ਸਾਰੀ ਇੱਕ ਢੇਰੀ ਬਣ ਜਾਊਗੀ। ਅੱਗੇ ਇਹ ਆ ਗਈ ਜੀਪ, ਕਹਿੰਦੇ ਅੱਗੇ ਢੇਰੀ ਬਣ ਜਾਊਗੀ, ਕਹਿੰਦੇ ਉਹ ਸਾਹਮਣੇ।
ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਚਾਹ ਪੀਣ। ਇਹ ਦੇਖੋ, ਸਾਡੇ ਨਾਲ ਦੇ ਅੱਗੇ ਜਾ ਰਹੇ ਹੈਗੇ। ਲਾਈਟ ਵਗ ਗਈ, ਹੁਣ ਆਪਾਂ ਚਾਹ ਪੀ ਕੇ ਦੁਬਾਰੇ ਆਵਾਂਗੇ। ਪੱਖਾ ਲਾ ਰੱਖਿਆ ਸੀਗਾ, ਵਿੱਚ ਵਿਚਾਲੇ ਲਾਈਟ ਭੱਜ ਗਈ। ਹੁਣ ਆਪਾਂ ਚਾਹ ਪੀ ਕੇ ਆਵਾਂਗੇ ਦੁਬਾਰੇ। ਲੋ ਜੀ, ਆਪਾਂ ਤਾਂ ਆ ਗਏ, ਹੁਣ ਮੰਡੀ ਦੇ ਵਿੱਚ ਜਾਣ ਨੂੰ ਹੋ ਗਏ ਤਿਆਰ। ਆਪਣੇ ਨਾਲ ਦਾ ਇੱਕ ਮੁੰਡਾ ਰਹਿ ਗਿਆ, ਹੁਣ ਉਹ ਵੀ ਆਊਗਾ, ਆਉਣ ਵਾਲਾ, ਹਾਲੇ ਤੱਕ ਤਾਂ ਕੋਈ ਆਇਆ ਨਹੀਂ ਗਿਆ। ਉਹ ਵੀ ਆ ਜਾਊਗਾ, ਫਿਰ ਆਪਾਂ ਦੋਨੋਂ ਚੱਲ ਜਾਂਗੇ ਮੰਡੀ ਦੇ ਵਿੱਚ। ਦੇਖਦੇ ਆ ਕਦੋਂ ਤੱਕ ਆਊਗਾ ਉਹ, ਕਰਦੇ ਆ ਉਹਦੀ ਵੇਟ। ਉਹ ਆ ਕੇ ਕਹਿੰਦੇ ਨਿਕਲ ਗਿਆ ਬਾਹਰ, ਉਹ ਆਉਂਦਾ ਹੈ। ਉਹ ਜੀ ਕਹਿੰਦੇ ਦੋ ਟਰਾਲੀਆਂ ਹੋਰ ਆ ਗਈਆਂ। ਉਹ ਦੇਖੋ, ਹੁਣ ਆਪਾਂ ਪੱਖਾ ਲਾਵਾਂਗੇ। ਉਹ ਦੇਖੋ, ਹੋ ਰਿਹਾ ਪੱਖਾ, ਪੱਖਾ ਲਾਉਣ ਨੂੰ ਹੋ ਗਿਆ ਆਪਾਂ ਤਿਆਰ। ਆਹ ਦੇਖੋ, ਆਪਾਂ ਨੇ ਮੂੰਹ ਬੰਨ ਰੱਖਿਆ ਹੈਗਾ, ਲੱਗ ਰਿਹਾ ਆਪਾਂ ਡਾਕੂ ਮੰਗਲ ਸਿੰਘ। ਉਹ ਦੇਖੋ, ਆਪਾਂ ਨੂੰ ਬੁਲਾਉਣ ਲੱਗ ਰਿਹਾ ਗੇ। ਉਹ ਦੇਖੋ, ਚੱਕ ਦੀ ਕਹਿੰਦੇ ਲਿਫਟ ਆ ਗਈ ਜੀਰੀ। ਇਹ ਕਹਿੰਦੇ ਬਾਰਦਾਨਾ ਆ ਗਿਆ। ਆਹ ਦੇਖੋ, ਗੱਡੀ ਦੇ ਵਿੱਚ ਆਏਗਾ। ਲੋ ਜੀ, ਆਪਾਂ ਚੱਲੇ ਆਂ ਦੁਕਾਨ ਤੇ ਚੀਜ਼ ਲੈਣ। ਭੁੱਖ ਲੱਗ ਗਈ ਸੀਗੀ, ਹੁਣ ਚੀਜ਼ ਖਾ ਕੇ ਆਵਾਂਗੇ ਦੁਕਾਨ ਤੇ ਜਾ ਕੇ। ਔਰ ਹੀ ਦੇਖੋ ਸਾਹਮਣੇ ਦੁਕਾਨ, ਉਹ ਦੁਕਾਨ ਤੇ ਜਾਵਾਂਗੇ ਆਪਾਂ। ਅੱਗੇ ਮੁੰਡਾ ਦੁਕਾਨ ਤੇ, ਕਹਿੰਦੇ ਦੇਖੋ ਕੀ ਲੈ ਕੇ ਆਉਂਦਾ ਹੈਗਾ। ਕਹਿੰਦੇ ਮੁੰਡਾ ਭੁਜੀਆ ਲੈ ਕੇ ਆਏਗਾ। ਦੇਖੋ, ਉਰੇ ਬੈਠ ਵੀ ਗਿਆ, ਮੰਡੀ 'ਚ ਵੀ ਨਹੀਂ ਗਿਆ ਹੈਗਾ, ਕਹਿੰਦਾ ਉਰੀ ਬੈਠ ਕੇ ਖਾਵਾਂਗੇ। ਚਲੋ ਜੀ, ਹੁਣ ਉਰੀ ਬੈਠ ਕੇ ਖਾਣਾਂਗੇ ਆਪਾਂ। ਆਹ ਦੇਖੋ, ਮੁੰਡਾ ਲੱਗ ਵੀ ਗਿਆ ਖਾਣ।
ਲੋ ਜੀ, ਸ਼ਾਮ ਦੇ 4 ਵੱਜ ਗਏ। ਹੁਣ ਆਪਾਂ ਨੇ ਲਾਤਾ ਕੰਡਾ। ਕੰਡਾ ਮਤਲਬ ਜਿਹੜੀ ਸਾਰੀ ਜੀਰੀ ਆ, ਆਪਾਂ ਉਸ ਨੂੰ ਸਾਰਿਆਂ ਨੂੰ ਬੋਰੀਆਂ ਦੇ ਵਿੱਚ ਭਰ ਦੇਵਾਂਗੇ।
ਆਪਾਂ ਨੇ ਇੱਕ ਢੇਰੀ ਤਾਂ ਭਰਤੀ, ਹੁਣ ਆਪਾਂ ਇਹ ਢੇਰੀ ਤੇ ਕੰਡਾ ਰੱਖਤਾ। ਹਾਲਤ ਦੇਖੋ ਕਿਵੇਂ ਦੀ ਹੋ ਗਈ, ਭਰ ਭਰ ਕੇ ਢੇਰੀਆਂ ਕਹਿੰਦੇ। ਹੁਣ ਇਹ ਢੇਰੀ ਭਰਾਂਗੇ ਆਪਾਂ। ਇੱਥੇ ਰੱਖਤਾ ਕੰਡਾ ਮੁੰਡਿਆਂ ਨੇ, ਦੇਖੋ ਇਹ ਰਿਹਾ ਕੰਡਾ। ਉਹ ਆਇਆ ਕਹਿੰਦੇ ਬਾਰਦਾਨਾ ਚੱਕੀ ਚਾਚਾ ਸਿੰਘ। ਆਪਾਂ ਲਾ ਰਹੇ ਪੀਪਾ, ਕਹਿੰਦੇ ਵੱਢ ਤਾਂ ਕਹਿੰਦੇ ਹੁਣ ਬਾਰਦਾਨਾ ਹੋ ਗਈ ਸਟਾਰਟ ਭਰਨੀ ਕਹਿੰਦੇ।
ਲੋ ਜੀ, ਆਪਣੇ ਢੇਰੀ ਭਰਤੀ ਤੇ ਹੋ ਗਏ ਆਪਾਂ ਜਮਾਂ ਗਰਮੀ ਗਰਮੀ ਕਹਿੰਦੇ। ਲੋ ਜੀ, ਸ਼ਾਮ ਦੇ ਹੋ ਗਏ 6:30। ਹੁਣ ਇਹ ਮੈਂ ਥੱਕ ਗਿਆ ਸੀਗਾ, ਹੁਣ ਮੈਂ ਨਾਲ ਦੇ ਮੁੰਡੇ ਨੂੰ ਫੜਾਤਾ ਪੀਪਾ। ਹੁਣ ਇਹ ਮਾਰ ਰਿਹਾ ਹੈਗਾ ਮੁੰਡਾ ਪੀਪਾ ਤੇ ਆਪਾਂ ਲਾ ਰਹੇ ਉਹਦੇ ਕੋਲ ਬੋਰੀ।
ਲੋ ਜੀ, ਮੁੰਡੇ ਕਹਿੰਦੇ ਗਰਮੀ ਗਰਮੀ ਹੋ ਗਈ ਢੇਰੀ ਭਰ ਕੇ। ਹੁਣ ਆਪਾਂ ਅਗਲੀ ਢੇਰੀ ਤੇ ਲਾਵਾਂਗੇ ਕੰਡਾ। ਇਹ ਢੇਰੀ ਤੇ ਕਹਿੰਦੇ ਮੁੰਡਿਆਂ ਨੇ ਪੀਪਾ ਲਾਇਆ ਸੀਗਾ, ਗਰਮੀ ਗਰਮੀ ਹੋ ਗਿਆ। ਹੁਣ ਪੀਪਾ ਮੈਂ ਲਾਉਂਗਾ, ਮੈਂ ਵੀ ਗਰਮੀ ਗਰਮੀ ਹੋ ਜਾਊਂਗਾ। ਲਾਉਂਦੇ ਹਾਂ ਚਲੋ ਅਗਲੀ ਢੇਰੀ ਤੇ ਪੀਪਾ। ਚਲੋ ਹੁਣ ਆਹ ਢੇਰੀ ਭਰਾਂਗੇ ਆਪਾਂ, ਮੇਰੀ ਢੇਰੀ। ਕੋਈ ਕਤੂਰਾ ਕਹਿੰਦੇ ਬੋਰੀ ਵਿੱਚ ਪਾਵਾਂਗੇ। ਇਹ ਚੱਕ ਰਹੇ ਮੁੰਡੇ ਨੇ। ਢੇਰੀ ਭਰਤੀ ਆਪਾਂ ਨੇ। ਇੱਧਰ ਹੋ ਗਏ ਮੁੰਡੇ ਗਰਮੀ ਗਰਮੀ ਗਰਮੀ, ਦੇਖੋ ਕਿਵੇਂ ਆਂਦੀ ਹੋਈ। ਇੱਕ ਮੁੰਡਾ ਇਹ ਵੀ ਗਰਮੀ ਗਰਮੀ ਹੋ ਰਿਹਾ। ਆ ਦੇਖੋ ਢੇਰੀ ਆਪਾਂ ਨੇ ਪੂਰੀ ਭਰਤੀ। ਇਹ ਆਪਣੀ ਆ ਗਈਆਂ ਬੋਰੀਆਂ ਕਹਿੰਦੇ। ਆ ਦੇਖੋ ਜੀ ਸੱਪ ਹੈਗਾ, ਸੱਪ ਮਿਲਿਆ ਆਪਾਂ ਨੂੰ। ਆ ਦੇਖੋ ਕਿੱਡਾ ਵੱਡਾ।
ਚੱਕ ਕੇ ਨਾ ਵਿਚਾਲੇ ਪਾ ਕੇ ਪਰਾਂ ਫੇਂਕ ਦੇ।
ਕਿਹੜਾ ਸੱਪ ਹੈ ਰੇ?
ਮਿੱਟੀ ਖਾਣਾ।
ਮਿੱਟੀ ਖਾਣਾ। ਚੱਕ ਦੇ ਕਰਾਈ ਨਾਲ ਕਹਿੰਦੇ। ਜਾ ਯਾਰ, ਮਰਿਆ ਨਹੀਂ ਸੱਪ ਹੀ ਨਹੀਂ ਮਰਿਆ, ਇੰਨਾ ਭੱਜਿਆ ਯਾਰ ਸੱਪ।
ਮਾਰ ਹੀ ਨਾ ਗੜੇ ਨਾ।
ਕਿੱਧਰ ਗਿਆ?
ਅੱਗੇ ਤੇ ਮੂੰਹ ਤੇ ਚੜੇਗਾ।
ਚੱਲ ਖੜ ਜਾ, ਖੜ ਜਾ, ਮੈਨੂੰ ਦੇਖਣ ਦੇ। ਭੱਜਿਆ ਫਿਰ ਵੀ ਸੱਪ। ਆ ਮੁੰਡਾ ਵੀ ਡਰ ਰਹੇਗਾ। ਮਿੱਟੀ ਖਾਣਾ ਹੈ, ਮਿੱਟੀ ਖਾਣਾ ਹੈ। ਜ਼ਹਿਰੀਲਾ ਸੱਪ ਹੈ, ਜ਼ਹਿਰੀਲਾ। ਕੌਡੀਆਂ ਵਾਲਾ ਸੱਪ ਕਹਿੰਦੇ ਹੈ।
ਆ ਚੜ ਜਾਏਗਾ।
ਚੱਕ ਰਹੀ, ਚੱਕ ਰਹੀ ਕਰਾਈ ਦੇ ਨਾ। ਇਹ ਉਹ ਡੇਗਦੀ ਆ ਪਰਾਂ ਬਈ।
ਲੋ ਜੀ, 11 ਵੱਜ ਗਏ, ਇਹ ਦੋ ਢੇਰੀਆਂ ਰਹਿ ਗਈਆਂ। ਆਪਾਂ ਨੇ ਪੱਖਾ ਬੰਦ ਕਰਤਾ, ਪੱਖੇ ਦਾ ਕੰਮ ਆਪਣਾ ਸਾਰਾ ਨਿਬੜ ਗਿਆ। ਹੁਣ ਆਪਾਂ ਇਹਨੂੰ ਵੀ ਕੰਡਾ ਲਾ ਲਾਂਗੇ। ਦੋ ਢੇਰੀਆਂ ਰਹਿ ਗਈਆਂ ਜਿਹੜੀਆਂ, ਉਹ ਖੜੇ ਆਪਣੇ ਨਾਲ ਦੇ ਬੰਦੇ। ਦੇਖੋ ਮੰਡੀ ਦੇ ਵਿੱਚ ਸਾਰੇ ਜਣੇ ਬਾਗੇ, ਇੱਕ ਉਹ ਰਹਿ ਗਈ ਪਾਰਟੀ, ਬਸ ਇੱਕ ਰਹਿ ਗਏ ਆਪਾਂ।
ਲੋ ਜੀ, 11 ਵੱਜ ਗਏ, ਦੋ ਢੇਰੀਆਂ ਰਹਿ ਗਈਆਂ। ਉਹ ਆਪਣੇ ਲਾ ਰਿਹਾ ਪੱਖਾ। 11 ਵੱਜ ਗਏ, ਉਹ ਦੋ ਢੇਰੀਆਂ ਤੋਲਣ ਦੇ ਹੁਣ ਵੱਜ ਜਾਣਗੇ 2। ਇਹ ਮੁੰਡਾ ਥੱਕਿਆ ਪਿਆ ਪਿਆ ਮੁੰਡਾ ਕਹਿੰਦੇ। 2 ਵੱਜ ਜਾਣਗੇ। ਆਪਾਂ ਰਹੇ ਇੱਧਰ। ਮੇਰਾ ਇੱਕ ਨਾਲ ਦਾ ਮੁੰਡਾ, ਇਹ ਵੀ ਥੱਕ ਗਿਆ ਕਹਿੰਦੇ। ਯਾਰ ਨਹੀਂ ਥੱਕਿਆ ਕਹਿੰਦੇ, ਇਹ ਮੁੰਡਾ ਨਹੀਂ ਥੱਕਿਆ ਗਿਆ। ਆਓ ਦੇਖੋ ਠੇਕੇਦਾਰ ਖੜਿਆ ਆਪਣਾ, ਲੁਕਿਆ ਖੜਿਆ। ਆ ਦੇਖੋ ਸਾਡਾ ਚਾਚਾ ਚਾਹ ਬਣਾ ਰਿਹਾ ਜੀ, ਦੇਖੋ ਚਾਹ ਰੱਖ ਲਈ ਹਲਵਾਈ ਸਾਹਿਬ।
ਚਾਹ ਵਧੀਆ ਬਣਾਵਾਂ।
ਚਾਹ ਵਧੀਆ ਬਣਾਇਆ, ਵੈਰੀ ਬਹੁਤ ਘੈਂਟ ਚਾਹ ਬਣਾਉਂਦਾ ਹੈ ਆਪਣਾ ਚਾਚਾ। ਆ ਦੇਖੋ ਮਿੱਠਾ ਲੱਗ ਰਿਹਾ ਪਾਉਣ, ਪਹਿਲਾਂ ਮਿੱਠਾ ਪਾਉਣਾ ਭੁੱਲ ਗਿਆ। ਇਹ ਪਾਣ ਲੱਗ ਰਿਹਾ, ਦੋ ਤਿੰਨ ਮੁੱਠੀਆਂ ਪਾ ਦੀਆਂ, ਵਿੱਚ ਪਾ ਦੀ ਸ਼ੱਕਰ।
ਐਨ ਕੰਡੇ ਵੇ ਹੋ ਜਾਣਗੇ ਸਾਰੇ, ਇਸ ਤਰ੍ਹਾਂ ਹੀ ਚਾਹ ਬਣਾਉਂਦੇ ਚਾਚੀ। ਆਹ ਦੇਖੋ ਸਾਰੇ ਸੋਏ ਪੜੇ ਹੈਗੇ। ਆਹ ਦੇਖੋ ਬੈਠੇ ਆਪਣੇ ਨਾਲ ਦੇ ਮੁੰਡੇ। ਆਪਾਂ ਏਰੇ ਦੇਖੋ, ਸ਼ਕਲ ਦੇਖੋ ਕਿਵੇਂ ਦੀ ਹੋ ਰਹੀ ਹੈ ਆਪਣੀ। ਉਹ ਦੇਖੋ ਹਲੀ ਵੀ ਰੁੱਕ ਕੇ ਲੱਗ ਰਿਹਾ ਮਾਰਨ। ਆ ਚਾਹ ਪੀ ਲੋ ਚਾਹ, ਆਇਓ ਚਾਹ ਬਣ ਗਈ। ਚਾਹ ਲਈ ਬਣਾ ਲਿਆ ਆਪਾਂ ਸਾਰੇ ਨੂੰ। ਆਜੋ ਆਜੋ, ਬਣਾ ਲਈ ਚਾਹ ਚਾਚੇ ਨੇ।
ਲੋ ਜੀ, ਚਾਹ ਬਣ ਗਈ। ਕਹਿੰਦੇ ਸਾਰੇ ਜਣੇ ਬੰਦੇ ਆਲੇ ਦੁਆਲੇ ਹੋ ਗਏ ਚਾਹ ਦੇ।
ਲੋ ਜੀ, ਆਪਾਂ ਪੀਰਾਂਗੇ ਚਾਹ। ਇੱਧਰ ਦੇਖੋ ਚਾਚਾ ਸਿੰਘ ਜਰਦਾ ਲਾ ਰਿਹਾ ਹੈਗੇ। ਇੱਧਰ ਦੇਖੋ ਮੁੰਡਾ ਬੈਠਾ ਹੈਗਾ। ਚਾਚੇ ਕੋ ਜਰਦਾ ਮੁੱਕ ਗਿਆ ਬਈ। ਆਹ ਦੇਖੋ, ਮੁੱਕ ਗਿਆ ਚਾਚੇ ਦਾ ਜਰਦਾ। ਹੈ ਮੁੱਕ ਗਿਆ ਬਟੇਗਾ ਬਈ। ਜਰਦਾ ਲੈ ਕੇ ਦੋ ਬਈ ਇਸ ਮੁੰਡੇ ਚਾਚੇ ਨੂੰ ਜਰਦਾ ਲੈ ਕੇ ਦੋ।
ਮੁੱਕ ਗਿਆ ਬਟੇਗਾ।
ਮੁੱਕ ਗਿਆ ਬਟੇਗਾ। ਲੋ ਜੀ, ਹੁਣ ਆਪਾਂ ਜਾਂਦੇ ਹਾਂ ਘਰ। ਆਪਾਂ ਨੂੰ ਐ ਸੀ ਵੀ 2 ਵੱਜ ਜਾਣਗੇ, ਪਰ ਟਾਈਮ ਹੋਇਆ 1 ਵੱਜ ਗਿਆ। 1 ਵਜੇ ਨੂੰ ਆਪਾਂ ਨੇ ਸਾਰਾ ਕੰਮ ਨਿਬੇੜਤਾ।
1 ਵੱਜ ਗਿਆ।
1 ਵੱਜ ਗਿਆ, 1 ਵੱਜ ਗਿਆ।
ਹਾਂ, 1 ਵੱਜ ਗਿਆ।
1 ਵਜੇ ਨੂੰ ਆਪਾਂ ਨੇ ਸਾਰਾ ਕੰਮ ਨਿਬੇੜਤਾ। ਹੁਣ ਆਪਾਂ ਘਰੇ ਜਾਂਦੇ ਆਂਗੇ। ਘਰੇ ਜਾ ਕੇ ਹੁਣ ਨਹਾਵਾਂਗੇ ਧੋਵਾਂਗੇ, ਰੋਟੀ ਖਾਵਾਂਗੇ।
ਰੋਟੀ ਖਾਵਾਂਗੇ।
ਰੋਟੀ ਵੀ ਨਹੀਂ ਖਾਈ ਹੈਗੀ 9 ਵਜੇ, ਉਹ ਰਾਤ ਦੀ ਰੋਟੀ ਵੀ ਨਹੀਂ ਖਾਈ ਹੈਗੀ ਆਪਾਂ ਨੇ।
2 ਵਜੇ, 2 ਵਜੇ ਚਾਹ ਨਾਲ ਖਾ ਕੇ ਆਏ ਸੀ।
ਹੁਣ ਜਾ ਕੇ ਖਾਵਾਂਗੇ ਆਪਾਂ।
ਜਾ ਕੇ
ਆਪਾਂ ਨੇ ਸਾਰੀਆਂ ਢੇਰੀਆਂ ਭਰਤੀਆਂ, ਖਿੱਚ ਕੇ ਰੱਖਿਆ ਪੂਰਾ ਕੰਮ, ਸਾਰੀਆਂ ਢੇਰੀਆਂ ਭਰਤੀਆਂ ਆਪਾਂ ਨੇ।
ਖਿੱਚ ਕੇ ਰੱਖਿਆ ਕੰਮ ਤਾਂ ਨਿਬੜ ਗਿਆ।
ਹੁਣ ਕੱਲ੍ਹ ਨੂੰ ਦੇਖਾਂਗੇ ਜਾ ਕੇ ਹੋਰ ਕਿੰਨੀਆਂ ਕੁ ਢੇਰੀਆਂ ਆਉਣਗੀਆਂ।
ਹਾਂ।
ਕੱਲ੍ਹ ਨੂੰ ਮਿਲਦੇ ਆਂਗੇ ਮੰਡੀ ਦੇ ਵਿੱਚ। ਜੇ blog ਵਧੀਆ ਲੱਗਿਆ, ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਨਾ। ਉਹ ਦੇਖੋ ਗੇਟ ਮਸੀਂ ਖੁੱਲਿਆ।